ਲਓ ਜੀ, ਆਹ ਸਾਡੀ ਅਲਸੀ ਆ ਤੇ ਅਲਸੀ ਨੂੰ ਅਸੀਂ ਪੰਜਾਬੀ ਭਾਸ਼ਾ 'ਚ ਕਹੀਏ ਗਾਹੁਣ ਲੱਗੇ ਆ। ਇਹਦੇ ਉੱਤੇ ਉੱਦਾਂ ਕੋਈ ਟਰੈਕਟਰ ਫੇਰਦੇ ਆ ਜਾਂ ਕੁਛ, ਤੇ ਮੈਂ ਸੋਚਿਆ ਗੱਡੀ ਫੇਰ ਦਿੰਦੇ ਆ ਆਰਾਮ ਨਾਲ, ਨਾਲੇ ਥੋੜ੍ਹਾ ਗਰਮੀ ਤੋਂ ਬਚਾਅ ਰਹੂ। ਇਹਨੂੰ ਕੱਢ ਕੇ ਆ ਚੰਗੀ ਤਰ੍ਹਾਂ ਇਹਦੇ ਤੇ ਫੇਰ ਕੇ ਤੁਹਾਨੂੰ ਵਿਖਾਵਾਂਗੇ ਵੀ ਇਹਦੇ ਚੋਂ ਕਿਵੇਂ ਤੇ ਕੀ ਨਿਕਲਦਾ ਆ। This is the procedure. ਆਮ ਤੌਰ ਤੇ ਇਹਨੂੰ ਗਾਹੁਣਾ ਕਹਿੰਦੇ, ਇਦਾਂ ਵਿਛਾ ਕੇ ਤਰਪਾਲ ਤੇ ਉੱਤੇ ਟਰੈਕਟਰ ਫੇਰੀਦਾ ਆ। ਕੋਈ ਵੀ ਸਰੋਂ ਹੋਵੇ, ਕੁਛ ਹੋਵੇ। ਲਓ ਜੀ, ਆਹ ਨੇ ਫਲੈਕਸ ਫਲੈਕਸ ਸੀਡਸ ਜਿਹੜੇ ਆਪਾਂ ਖਾਂਦੇ ਹਾਂ। ਅਲਸੀ ਇੱਦਾਂ ਤਿਆਰ ਹੁੰਦੀ ਆ। ਆਹ ਬਣੇ ਹੋਏ ਆ, ਇਹ ਨਾਰਮਲ ਜੋ ਬਾਜ਼ਾਰਾਂ 'ਚੋਂ ਮਿਲਦੇ ਉਹਦੇ ਨਾਲੋਂ ਵੱਡੇ ਨੇ। ਟੋਟਲ ਸਾਡੀ ਆਰਗੈਨਿਕ ਪ੍ਰੋਡਕਸ਼ਨ। ਇੱਦਾਂ ਇਹ ਪੱਕ ਕੇ ਆ ਹੁੰਦਾ ਇਹਦਾ ਸਿਸਟਮ ਆ, ਪੱਕ ਕੇ ਇੱਦਾਂ ਦੇ ਬਣ ਜਾਂਦੇ ਨੇ ਡੋਡੀਆਂ ਜਿਹੀਆਂ। ਇਹਦੇ ਵਿੱਚੋਂ ਇੱਦਾਂ ਭੰਨ ਦੋ ਤੇ ਆ ਨਿਕਲਦੇ ਆ।